ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਹੋਣਗੇ। ਵੀਰੇ, ਰਾਤ ਦੇ 11-12 ਵੱਜ ਚੱਲੇ ਆ ਤੇ ਹੁਣ ਮੋਟਰ ਕੱਸੀ ਆ ਤੇ ਹੁਣ ਕੱਲ੍ਹ ਨੂੰ 4 ਵਜੇ ਸਵੇਰੇ ਲਾਈਟ ਆਉਣੀ ਆ। ਆਹ ਹਾਲ ਆ ਜ਼ਿਮੀਂਦਾਰਾਂ ਦਾ, ਬਹੁਤ ਬੁਰਾ ਹਾਲ ਆ। ਕੀ ਬੰਦਾ ਕਰੂਗਾ? ਆਹ ਟਰੈਕਟਰ ਕਿਸੇ ਦਾ ਮੰਗਿਆ, ਫਰੈਂਡ ਦਾ, ਤੇ ਹੁਣ ਕੱਲ੍ਹ ਨੂੰ ਮੋਟਰ ਚੱਲੂਗੀ, ਕੱਲ੍ਹ ਨੂੰ ਭਈਏ ਝੋਨਾ ਲਾਉਣਗੇ। ਵੀਰੇ, ਜਿਹੜੇ ਮੇਰੇ ਭਰਾ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਬਹੁਤ ਧੰਨਵਾਦ ਜੇ ਕਰ ਲਓਗੇ ਤਾਂ ਵੀਰੇ। ਬਾਈ ਸਪੋਰਟ ਕਰਿਓ ਯਾਰ। ਮੇਰੀਆਂ ਭੈਣਾਂ ਵੀਡੀਓ ਘੱਟ ਦੇਖਦੀਆਂ ਵਾ, ਉਹਨਾਂ ਨੂੰ ਵੀ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ ਵੀਰੇ? ਆਪਾਂ ਹੈਗੇ ਇੱਜ਼ਤਦਾਰ ਬੰਦੇ, ਭੈਣਾਂ ਵਾਲੇ, ਠੀਕ ਆ, ਧੀਆਂ ਭੈਣਾਂ ਵਾਲੇ ਆਪਾਂ। ਆਪਾਂ ਕੋਈ ਉੱਦਾਂ ਦੀ ਵੀਡੀਓ ਨਹੀਂ ਪਾਉਣੀ, ਨਾ ਕਿਸੇ ਨੂੰ ਦਿਖਾਉਣੀ ਆ ਜਿਹਦੇ ਨਾਲ ਸ਼ਰਮ ਆ ਜੇ, ਕਿਉਂਕਿ ਇਹ ਆਪਣੇ ਘਰਦਿਆਂ ਨੇ ਵੀ ਦੇਖਣੀ ਆ, ਆਪਣੇ ਰਿਸ਼ਤੇਦਾਰਾਂ ਨੇ ਵੀ ਦੇਖਣੀ ਆ ਤੇ ਆਪਣੇ ਜਿਹੜੇ ਭੈਣ ਭਰਾ ਵਾ, ਤੁਸੀਂ ਨਾਲ ਮੇਰੇ ਜੁੜੇ ਆ, ਤੁਸੀਂ ਵੀ ਦੇਖਣੀ ਆ। ਲੋਕੀ ਬਹੁਤ ਗੰਦ ਪਾਉਂਦੇ ਆ, ਪਰ ਬਈ ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ। ਬਸ ਜਿੱਦਾਂ ਦੇ ਹੈਗੇ ਆ, ਉੱਦਾਂ ਦੀ ਵੀਡੀਓ ਪਾਵਾਂਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦਾ ਭਲਾ ਕਰੇ। ਆਪਾਂ ਤਾਂ ਇਹੀ ਬਈ ਅਰਦਾਸ ਕਰਦੇ ਆ ਕਿ ਜਿੰਨੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਆ, ਵੀਡੀਓ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਆ। ਬਈ ਕਹਿੰਦੇ ਹੁੰਦੇ ਨਾ ਕਿ ਬੰਦਾ ਭੈਣ ਭਰਾਵਾਂ ਨਾਲ ਹੀ ਵੱਡਾ ਹੁੰਦਾ ਵਾ। ਇਕੱਲਾ ਬੰਦਾ ਕਦੇ ਵੱਡਾ ਨਹੀਂ ਹੁੰਦਾ, ਭੈਣ ਭਰਾਵਾਂ ਨਾਲ ਹੀ ਬੰਦਾ ਵੱਡਾ ਹੁੰਦਾ। ਬਾਈ ਕੋਈ ਰਿਸ਼ਤੇਦਾਰ ਨਹੀਂ ਪੁੱਛਦਾ, ਠੀਕ ਆ? ਜਦੋਂ ਫਿਰ ਆਪਣੀ ਵਾਰੀ ਆਈ ਤੇ ਮੁੜ ਕੇ ਕਹਿਣਾ ਹੰਕਾਰ ਕਰਦਾ ਵਾ, ਜਦੋਂ ਵੀਰੇ ਆਪ ਨਹੀਂ ਪੁੱਛਣਾ, ਠੀਕ ਆ?
ਤੇ ਜਦੋਂ ਆਪਣੇ ਕੋਲ ਚਾਰ ਪੈਸੇ ਆ ਗਏ, ਮੁੜ ਕੇ ਇਹਨਾਂ ਨੇ ਮਗਰ ਮਗਰ ਫਿਰਨਾ ਵਾ। ਆਪਾਂ ਫੇਰ ਵੀ ਨਹੀਂ ਹੰਕਾਰ ਕਰਨਾ ਵਾ, ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਕਿ ਨਾਲ ਕੁਛ ਨਹੀਂ ਜਾਣਾ। ਆਹ ਦੇਖ ਲਾ ਮੁੰਡੇ ਮੇਰੇ ਬਈ, ਜੇ ਬਣੀ ਸੀ ਤਾਂ ਰਾਤ ਦੇ 11-12 ਵਜੇ ਮੋਟਰ ਕੌਣ ਫਿੱਟ ਕਰਦਾ ਵਾ? ਕਰਦਾ ਕੋਈ? ਅਗਲਾ ਕਹਿੰਦਾ ਭਰਾਵਾ ਸਵੇਰੇ ਕਰਾਂਗੇ। ਤੇ ਐਮਰਜੈਂਸੀ ਉਹਨਾਂ ਨੇ ਵਿਚਾਰਿਆਂ ਨੇ ਮੋਟਰ ਬੰਨ੍ਹ ਕੇ ਦਿੱਤੀ, ਮੇਰੇ ਫਰੈਂਡ ਹੀ ਆ ਮੁੰਡੇ। ਜੇ ਬਣੀ ਆ ਤਾਂ ਤਾਂਹੀਓ ਬੰਨ੍ਹ ਕੇ ਦੇਤੀ ਤੇ ਫਿੱਟ ਕਰਤੀ ਆ। ਨਹੀਂ ਤਾਂ ਕੋਈ ਵੀ, ਤੁਸੀਂ ਦੱਸੋ, ਅੱਜ ਤਾਈਂ ਰਾਤ ਨੂੰ ਕੋਈ 100 'ਚੋਂ ਕੋਈ ਹੋਊ ਜਿਹੜਾ ਆਪਣੇ ਰਾਤ ਨੂੰ ਆਊਗਾ ਕੰਮ ਕਰਨ। ਨਹੀਂ ਤਾਂ ਅੱਜ ਕੱਲ੍ਹ ਕੋਈ ਨਹੀਂ ਆਉਂਦਾ, ਅਗਲਾ ਕਹਿੰਦਾ ਸਵੇਰੇ ਆਊਂਗਾ। ਪਹਿਲੀ ਗੱਲ ਫੋਨ ਹੀ ਨਹੀਂ ਚੱਕਦਾ। ਇੱਦਾਂ ਦੇ ਲੋਕ ਆ। ਚਲੋ ਠੀਕ ਆ ਵੀਰੇ, 11, 12, 12 ਵੱਜ ਗਏ, ਨਹਾਉਣਾ ਵੀ ਆ, ਰੋਟੀ ਵੀ ਖਾਣੀ ਆ। ਸਵੇਰ ਦੀ ਚੱਲ ਸੋ ਚੱਲ ਹੀ ਆ। ਚੱਲ ਵੀਰੇ, ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਮੇਰੇ ਭਰਾ ਨਵੇਂ ਆ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਤੁਹਾਡਾ ਧੰਨਵਾਦ। Okay, bye, good night.